ਸਮਾਰਟ ਰਾਸ਼ਨ ਕਾਰਡ ਨੂੰ ਲੈ ਕੇ ਈ ਕੇ ਵਾਈ ਸੀ ਨਾ ਕਰਵਾਉਣ ਵਾਲਿਆਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਲੱਖਾਂ ਲਾਭਪਾਤਰੀਆਂ ਦਾ ਨਾਮ ਸੂਚੀ ਦੇ ਵਿੱਚੋਂ ਕੱਟਿਆ ਜਾ ਸਕਦਾ ਹੈ, ਜਿਸ ਕਰਕੇ ਉਹ ਸਸਤਾ ਰਾਸ਼ਨ ਲੈਣ ਤੋਂ ਵਾਂਝੇ ਰਹਿ ਸਕਦੇ ਨੇ। ਮੁੱਖ ਵਜ੍ਹਾ ਇਹ ਹੈ ਕਿ ਸੂਬੇ ਦੇ ਵਿੱਚ ਇੱਕ ਪੁਆਇੰਟ ਸਤਵੰਜਾ ਕਰੋੜ ਵਿੱਚੋਂ ਤੀਹ ਅਠਾਈ ਅਤੇ ਅੱਠ ਸੌ ਛੇ ਯੋਗ ਲਾਭਪਾਤਰੀਆਂ ਦੀ ਈ ਕੇ ਵਾਈ ਸੀ ਨਹੀਂ ਹੋਈ ਹੈ। ਤਾਂ ਵਿਭਾਗੀ ਸੂਤਰਾਂ ਅਨੁਸਾਰ ਕੁਝ ਕੁ ਲਾਭਪਾਤਰੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਵਿਦੇਸ਼ ਦੇ ਵਿੱਚ ਚਲੇ ਗਏ ਨੇ। ਤਾਂ ਪਹਿਲਾਂ ਈ ਕੇ ਵਾਈ ਸੀ ਦੀ ਆਖਰੀ ਤਾਰੀਖ ਇਕੱਤੀ ਮਾਰਚ ਸੀ, ਪਰ ਇਸ ਤਾਰੀਖ ਤੱਕ ਵੀ ਵੱਡੀ ਗਿਣਤੀ ਵਿੱਚ ਲਾਭਪਾਤਰੀਆਂ ਵੱਲੋਂ ਈ ਕੇ ਵਾਈ ਸੀ ਨਹੀਂ ਕਰਵਾਈ ਗਈ, ਜਿਸ ਮਗਰੋਂ ਇਹ ਤਾਰੀਖ ਵਧਾ ਕੇ ਤੀਹ ਅਪ੍ਰੈਲ ਕਰ ਦਿੱਤੀ ਗਈ ਹੈ। ਤਾਂ ਇਸ ਨੂੰ ਲੈ ਕੇ ਹੁਣ ਸਿਰਫ ਬਾਈ ਦਿਨ ਬਚੇ ਨੇ ਤੇ ਇਹ ਆਖਰੀ ਮੌਕਾ ਹੈ, ਕਿਉਂਕਿ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਰਵੇਖਣ ਦੀ ਤਾਰੀਖ ਜੋ ਹੈ ਹੋਰ ਨਹੀਂ ਵਧੇਗੀ ਤੇ ਸਰਵੇਖਣ ਪਿਛਲੇ ਪੰਜ ਮਹੀਨਿਆਂ ਤੋਂ ਚੱਲਦਾ ਆ ਰਿਹਾ ਹੈ। ਤਾਂ ਸਰਕਾਰ ਵੀ ਸੰਸੋ ਪੰਜ ਦੇ ਵਿੱਚ ਹੈ, ਕਿਉਂਕਿ ਲੱਖਾਂ ਲਾਭਪਾਤਰੀਆਂ ਦੀ ਈ ਕੇ ਵਾਈ ਸੀ ਨਾ ਹੋਈ ਤਾਂ ਉਹਨਾਂ ਦਾ ਨਾਂ ਜੋ ਹੈ ਉਹ ਕੱਟ ਦਿੱਤਾ ਜਾਏਗਾ। ਤਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਜਾਂਚ ਤੋਂ ਪਹਿਲਾਂ ਲੱਖ ਲਾਭਪਾਤਰੀ ਜਿਹੜੇ ਨੇ ਉਹਨਾਂ ਦਾ ਨਾਮ ਜੋ ਹੈ ਰਾਸ਼ਨ ਕਾਰਡ ਦੇ ਵਿੱਚੋਂ ਕੱਟੇ ਗਏ ਨੇ। ਤਾਂ ਇਸ ਕਾਰਵਾਈ ਤੋਂ ਬਾਅਦ ਵੱਡੇ ਪੱਧਰ ਤੇ ਸ਼ਿਕਾਇਤਾਂ ਆਈਆਂ ਨੇ, ਤਾਂ ਪਿੰਡਾਂ ਦੇ ਵਿੱਚ ਪ੍ਰਦਰਸ਼ਨ ਹੋਏ। ਪਰ ਚੌਵੀ ਜਨਵਰੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਰਕਾਰ ਨੇ ਮੰਤਰੀ ਮੰਡਲ ਦੇ ਵਿੱਚ ਇਹਨਾਂ ਕਾਰਡਾਂ ਦੀ ਬਹਾਲੀ ਕਰ ਦਿੱਤੀ ਸੀ ਤੇ ਨਾਲ ਹੀ ਹੁਣ ਈ ਕੇ ਵਾਈ ਸੀ ਪੈਂਡਿੰਗ ਲਾਭਪਾਤਰੀਆਂ ਦੀ ਗਿਣਤੀ ਦੁੱਗਣੀ ਹੈ, ਜਿਨ੍ਹਾਂ ਦੀ ਕੇ ਵਾਈ ਸੀ ਪੈਂਡਿੰਗ ਜੋ ਹੈ ਉਹ ਹੈ। ਤਾਂ ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਨੂੰ ਜਲਦ ਹੀ ਪੂਰਾ ਕਰਨ ਦੀ ਜੋ ਮਿਆਦ ਹੈ ਉਹ ਜਾਰੀ ਹੋ ਜਾਏਗੀ ਤੇ ਨਾਲ ਹੀ ਕਾਫੀ ਲੋਕਾਂ ਨੂੰ ਰਾਸ਼ਨ ਕਾਰਡ ਦੇ ਨਾਲ ਜੁੜੀ ਅਪਡੇਟ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਲਾਭਪਾਤਰੀਆਂ ਦੇ ਜਿਨ੍ਹਾਂ ਦੇ ਨਾਂ ਕੱਟੇ ਗਏ ਸੀ ਉਹਨਾਂ ਦੀ ਦੁਬਾਰਾ ਬਹਾਲੀ ਹੋ ਸਕਦੀ ਹੈ। ਤੇ ਨਾਲ ਹੀ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਵੀ ਕੈਬਨਿਟ ਮੀਟਿੰਗ ਦੇ ਵਿੱਚ ਅਹਿਮ ਚਰਚਾ ਹੋਈ ਸੀ। ਤਾਂ ਸਮਾਰਟ ਕਾਰਡ ਨੂੰ ਲੈ ਕੇ ਇਹ ਜੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਬਹੁਤ ਸਾਰੇ ਲਾਭਪਾਤਰੀ ਅਜਿਹੇ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਜਾਂ ਫਿਰ ਜੋ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ, ਤਾਂ ਉਹਨਾਂ ਦਾ ਨਾਂ ਜੋ ਹੈ ਲਿਸਟ ਦੇ ਵਿੱਚ ਨਹੀਂ ਹੈ। ਤਾਂ ਲਿਸਟ ਦੇ ਵਿੱਚ ਹਾਲਾਂਕਿ ਜਿਹੜੇ ਲਾਭਪਾਤਰੀਆਂ ਦਾ ਨਾਂ ਨਹੀਂ ਹੈ ਉਹਨਾਂ ਦਾ ਨਾਂ ਜੋ ਹੈ ਸ਼ਾਮਿਲ ਕਰਨ ਦੀ ਇਹ ਜੋ ਨੀਤੀ ਹੈ, ਸਰਵੇਖਣ ਜੋ ਹੈ ਉਸ ਦੀ ਤਾਰੀਖ ਵੀ ਇੱਥੇ ਸਿਰਫ ਇਕੱਤੀ ਮਾਰਚ ਦੀ ਸੀ। ਤਾਂ ਹੁਣ ਕੁਝ ਕੁ ਦਿਨਾਂ ਦੇ ਵਿੱਚ ਇਸ ਵਿੱਚ ਇਸ ਵਿੱਚ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦੇ ਨਾਂ ਜੋ ਨੇ ਉਹ ਸ਼ਾਮਿਲ ਕੀਤੇ ਜਾਣਗੇ। ਤਾਂ ਇਸ ਵੇਲੇ ਦੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਕਾਫੀ ਹੱਦ ਤੱਕ ਸਰਵੇਖਣ ਜਿਹੜੇ ਨੇ ਪਹਿਲਾਂ ਕਰਵਾਏ ਗਏ। ਸਰਕਾਰੀ ਸਰਵੇਖਣਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰ ਵੀ ਇਸ ਚੀਜ਼ ਦੇ ਵਿੱਚ ਫਸੀ ਹੈ, ਕਿਉਂਕਿ ਲੱਖਾਂ ਲਾਭਪਾਤਰੀਆਂ ਦੀ ਈ ਕੇ ਵਾਈ ਸੀ ਨਹੀਂ ਹੋਈ ਤਾਂ ਉਹਨਾਂ ਦਾ ਨਾਂ ਜੋ ਹੈ ਉਹ ਕੱਟ ਦਿੱਤਾ ਜਾਏਗਾ। ਤਾਂ ਇਸ ਨੂੰ ਲੈ ਕੇ ਖਾਸ ਜਿਹੜੀ ਕਹਿ ਸਕਦੇ ਹਾਂ ਕਿ ਇੱਥੇ ਸਰਕਾਰ ਦੇ ਵੱਲੋਂ ਅਪਡੇਟ ਸਾਂਝੀ ਕੀਤੀ ਗਈ ਹੈ।